ਰੁਕ ਜਾ, ਰੁਕ ਜਾ, ਰੁਕ ਜਾ। ਉੱਥੇ ਉੱਥੇ ਬੈਠ ਓਏ, ਗੱਡੀ ਬੈ
ਚੱਲਿਆ।
ਓਏ, ਮੋਟਰਸਾਈਕਲ ਲਾ।
ਵੀਡੀਓ ਬਣਾ।
ਮੋਟਰਸਾਈਕਲ ਦਾ ਬਾਹਰ ਲੱਗ ਮੋਟਰ।
ਓਏ
ਫੋਨ ਫੜਾ।
ਮੁੰਡਾ।
ਰੁਕ ਜਾ, ਰੁਕ ਜਾ, ਰੁਕ ਜਾ। ਉੱਥੇ ਉੱਥੇ ਬੈਠ ਓਏ, ਗੱਡੀ ਬੈ
ਚੱਲਿਆ।
ਓਏ, ਮੋਟਰਸਾਈਕਲ ਲਾ।
ਵੀਡੀਓ ਬਣਾ।
ਮੋਟਰਸਾਈਕਲ ਦਾ ਬਾਹਰ ਲੱਗ ਮੋਟਰ।
ਓਏ
ਫੋਨ ਫੜਾ।
ਮੁੰਡਾ।
ਬਹੁਤ ਵਧੀਆ ਬੰਦੇ ਤੇ।
ਨਹੀਂ, ਡਾਲੇ ਚੱਕੂ ਕਿਹਦੇ ਕੋਲ ਇੰਨਾ ਸਮਾਨ?
ਨਾਲ ਚੱਕੋ ਸਰ ਜੀ, ਮੈਂ ਹੁੰਦਾ ਜੇ ਸਣੀ ਕੋ।
ਸਣੀ ਕੌਣ ਆ?
ਸਣੀ ਮੁੰਡਾ ਹੈਗਾ ਸਾਡੀ ਨਾਲ ਚੱਕਦਾ।
ਕਿੰਨਾ ਦਾ ਮੁੰਡਾ ਉਹ?
ਕ੍ਰਿਸਚਨਾਂ ਦਾ ਵੀ।
ਤੂੰ ਕਿੰਨਾ ਦਾ ਮੁੰਡਾ ਵਾ?
ਮੈਂ ਕ੍ਰਿਸਚਨਾਂ ਦਾ।
ਤੇ ਇਹੋ ਜਿਹੇ ਕੰਮ ਕਿਉਂ ਕਰ, ਕ੍ਰਿਸਚਨਾਂ ਦਾ ਨਾਮ ਕਿਉਂ ਬਦਨਾਮ ਕਰ ਰਹੇ ਹੋ ਤੁਸੀਂ?
ਸਰ, ਗਲਤੀ ਹੋ ਗਈ, ਇਹੋ ਸੌ ਦੋ ਸੌ ਰੁਪਏ ਪਿੱਛੇ ਉਹਨੇ ਮੈਨੂੰ ਕਿਹਾ ਤੈਨੂੰ ਦੇ ਦਾਂਗਾ ਰੁਪਏ ਦੋ ਸੌ ਵੱਧ ਫੜ ਕੇ ਲਿਆ ਦੇ। ਸਰ ਜੀ, ਮੈਂ ਲੈਣ ਦਾ, ਇਹੋ ਗਲਤੀ ਹੋ ਗਈ।
ਕਿੰਨੇ ਚਿਰ ਤੋਂ ਕਰ ਰਹੇ ਕਰ ਰਹੇ ਕੰਮ?
ਸਰ ਜੀ, ਆ ਦੋ ਕੁ ਦਿਨ ਹੋਏ ਸਿਰਫ, ਦੋ ਦਿਨ, ਦੋ ਦਿਨ ਹੋਏ ਬਸ।
ਹੈਂ? ਦੋ ਦਿਨ ਹੋਏ ਆ?
ਹਾਂਜੀ।
ਤੇ ਇੱਥੇ ਸਾਡੇ ਪਿੰਡ ਕਿੰਨੇ ਦਿਨ ਤੋਂ ਆਉਂਦੇ ਆਉਂਦੇ ਸਾਡੇ ਪਿੰਡ? ਝੂਠ ਨਾ ਬੋਲੀ ਓਏ, ਮੈਂ ਤੈਨੂੰ ਮੈਂ ਤੈਨੂੰ ਦੱਸਾਂ ਤੇਰਾ ਮੈਂ ਤੇਰੇ ਤੈਨੂੰ ਪਤਾ ਨਾ ਤੇਰਾ ਟਰੈਪ ਲੱਗਾ ਸੀ ਤੇਰਾ?
ਸਰ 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 ਦੋ ਦਿਨ ਹੋਏ। ਨਹੀਂ ਸਰ, ਮੈਨੂੰ ਨਹੀਂ ਪਤਾ, ਦੋ ਦਿਨ ਹੋਏ ਜੇ।
ਹੈਂ?
ਮੈਨੂੰ ਨਹੀਂ ਪਤਾ ਸਰ, ਮੈਂ ਟਰੈਪ ਲੱਗਾ, ਦੋ ਦਿਨ ਹੋਏ ਬਸ।
ਇਹ ਤੈਨੂੰ ਸਾਦਾ ਕੌਣ ਆ?
ਜਪਨੂਰ ਸਰ।
ਜਪਨੂਰ?
ਹਾਂਜੀ।
ਇਹ ਲਾਉਂਦਾ ਵਾ?
ਹਾਂਜੀ ਸਰ, ਇਹ ਦੋਵੇਂ ਪਿਓ ਪੁੱਤ ਪੀਂਦੇ ਸਮਾਨ।
ਇਹ ਇਹਦਾ ਹੁਣ ਇਹਨਾਂ ਦੇ ਘਰ ਕੌਣ ਕੌਣ ਬੈਠਾ ਹੁਣ?
ਜਪਨੂਰ ਤੇ ਸਰ ਜੀ ਇੱਕ ਮੁੰਡਾ ਹੋਰ ਰੋਹਿਤ ਬੈਠਾ, ਉਹ ਸਮਾਨ ਪੀਂਦੇ ਆ।
ਕਿੱਥੋਂ ਲੈ ਕੇ ਆਏ ਜੇ? ਰੋਹਿਤ ਕੌਣ ਆ?
ਰੋਹਿਤ ਸਰ ਜੀ ਮੈਨੂੰ ਲੈ ਕੇ ਆਇਆ ਸੀ ਪ- ਉਹ ਵੀ ਤੁਹਾਡੇ ਪਿੰਡ ਦਾ, ਜਸ਼ਨ ਦਾ ਭਰਾ।
ਰੋਹਿਤ ਕਿੱਥੋਂ ਦਾ ਵਾ? ਉਹ ਇੱਥੇ ਬੈਠਾ ਵਾ?
ਹਾਂਜੀ, ਉਹ ਵੀ ਸਮਾਨ ਪੀਂਦੇ ਆ ਜੀ।
ਤੇ ਜਸ਼ਨ ਕਿੱਥੇ ਆ?
ਜਸ਼ਨ ਦਾ ਨਹੀਂ ਪਤਾ, ਉਹ ਦੋਵੇਂ ਉਹ ਜਪਨੂਰ ਸਮਾਨ ਪੀਂਦੇ ਜੀ।
ਅੱਛਾ,
ਹਾਂਜੀ।
ਆ ਜਾ ਚੱਲ ਵੇਖ ਪੁੱਤ, ਗੱਲ ਸੁਣ ਮੇਰੀ, ਤੇਰਾ ਤੇ ਮੈਂ ਕਰ ਦੂੰਗਾ ਬਚਾ ਵੀ ਚੱਲ ਤੂੰ ਜੇ ਤੂੰ ਸਹੀ ਇਨਫੋਰਮੇਸ਼ਨ ਦੇਗਾ ਸਾਨੂੰ, ਤੇ ਜੇ ਸਾਨੂੰ ਕਰੇਗਾ ਗੁੰਮਰਾਹ ਤੇ ਫਿਰ ਕੰਮ ਔਖਾ ਤੇਰਾ।
ਹਾਂਜੀ। ਨਹੀਂ ਸਰ, ਜੋ ਤੁਸੀਂ ਕਹਤਾ ਸੱਚ ਦੱਸੂਗਾ, ਪੂਰੀ ਇਨਫੋਰਮੇਸ਼ਨ ਦੇ ਦੂੰਗਾ। ਜੇ ਹੁਣ ਮੈਨੂੰ ਕਹਿਣਗੇ ਤੁਸੀਂ, ਮੈਂ ਨੰਬਰ ਤੁਹਾਨੂੰ ਦੇ ਦੇਣਾ। ਜੇ ਹੁਣ ਮੈਨੂੰ ਸੱਦਣਗੇ ਤਾਂ ਮੈਂ ਤੁਹਾਨੂੰ ਰੰਗੇ ਹੱਥ ਫੜਾ ਦੂੰਗਾ ਤੁਹਾਨੂੰ।
ਠੀਕ ਆ?
ਹਾਂਜੀ ਸਰ।
ਹੋਰ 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 ਦੱਸ ਵੀ ਕਿਹੜਾ ਸਾਡੇ ਪਿੰਡ ਚੋਂ ਬਾਹਰੋਂ ਕਿੱਥੋਂ ਦਾ ਬੰਦਾ, ਕਿੱਥੋਂ ਕਿੱਥੋਂ ਦਾ ਬੰਦਾ ਆਉਂਦਾ?
ਸਾਰੇ ਹੁਣ ਤੇ ਮੈਂ ਹੀ ਹੁੰਦਾ ਜੇ।
ਓਕੇ, ਵੇਖ, ਤੇਰਾ ਬਚਾਅ ਤਾਂ ਹੋਣਾ ਵਾ ਜੇ ਤੂੰ ਸਹੀ ਇਨਫੋਰਮੇਸ਼ਨ ਦੇਂਗਾ ਤੇ।
ਨਹੀਂ ਸਰ, ਹੁਣ ਤੇ ਮੈਂ ਹੀ ਹੁੰਦਾ ਜੇ।
ਹੈਂ?
ਹੁਣ ਮੈਂ ਆਇਆ, ਮੈਨੂੰ ਬਾਕੀ ਨਹੀਂ ਪਤਾ, ਬਾਕੀ ਮੈਨੂੰ ਨਾਲ ਸੱਦਿਆ ਰੋ- ਮੈਨੂੰ ਰੋਹਿਤ ਲੈ ਕੇ ਆਇਆ ਸੀ, ਆਪਣੇ ਮੁੰਡੇ ਨੂੰ ਫੋਨ ਕੀਤਾ ਸੀ ਜੀ।
ਹਾਂ।
ਹਾਂਜੀ, ਤੇ ਰੋਹਿਤ ਉੱਥੇ ਉਹਨਾਂ ਦੇ ਘਰੇ ਬੈਠਾ ਜੀ।
ਅੱਛਾ, ਹੋਰ ਕੌਣ ਬੈਠਾ?
ਹਾਂਜੀ। ਰੋਹਿਤ ਬੈਠਾ ਤੇ ਬਸ ਜਪਨੂਰ ਉਹ ਅੰਦਰ ਸਰ ਸਮਾਨ ਲਾਉਂਦੇ ਤੇ ਆ ਮੁੰਡਾ ਸਰ ਜੀ ਸਮਾਨ ਲੈਣ ਆਇਆ ਜੀ।
ਰੋ- ਰੋਹਿਤ ਕਿੰਨੇ ਚਿਰ ਤੋਂ ਸਮਾਨ ਲਾਉਂਦਾ?
ਰੋਹਿਤ ਤਾਂ ਇਹ ਨਹੀਂ ਮੈਨੂੰ ਪਤਾ ਮੈਨੂੰ ਹੁਣ ਤੇ।
ਇਹ ਵੇਚਦੇ ਨਾ ਪਿੰਡ ਲਿਆ ਕੇ?
ਹਾਂਜੀ ਸਰ, ਵੇਚਦੇ ਭਾਈ ਇਹ ਨਾ ਇਹ ਨਾ ਦਿੰਦਾ ਸਮਾਨ ਚਿੜੀ ਵੇਚਣ ਨੂੰ, ਚਿੜੀ।
ਚਿੜੀ ਦਿੰਦਾ? ਚਿੜੀ ਕਿੱਥੋਂ ਦਾ ਵਾ?
ਹਾਂਜੀ, ਚਿੜੀ ਸਰ ਤੁਹਾਡੇ ਪਿੰਡ ਦਾ, ਤਾਂ ਮੈਨੂੰ ਅਸਲੀ ਨਾਲ ਪਤਾ ਉਹਦਾ ਨਾਂ ਚਿੜੀ ਹੈ।
ਉਹ ਮੁੰਡਾ ਗਿੱਲਾਂ ਵਾਲੇ ਦਾ ਜਿਹੜਾ?
ਹਾਂਜੀ।
ਅੱਛਾ, ਹੁਣ ਉਹ ਕਿੱਥੇ ਆ ਵੇਲੇ?
ਹਾਂਜੀ ਸਰ, ਉਹਦਾ ਨੀ ਮੈਨੂੰ ਪਤਾ ਇੰਨਾ, ਮੈਨੂੰ ਰੋਹਿਤ ਮੈਨੂੰ ਰੋਹਿਤ ਪਿੰਡੋਂ ਲੈ ਕੇ ਆਇਆ ਜੀ।
ਹੈਂ?
ਰੋਹਿਤ ਮੈਨੂੰ ਪਿੰਡੋਂ ਲੈ ਕੇ ਆਇਆ ਜੀ।
ਅੱਛਾ, ਰੋਹਿਤ ਲੈ ਕੇ ਆ ਤੈਨੂੰ?
ਹਾਂਜੀ। ਹਾਂਜੀ ਸਰ ਜੀ, ਨਾ ਮਾਰਿਓ।
ਨਹੀਂ ਨਹੀਂ, ਮਾਰਦੇ ਨਹੀਂ ਆਪਾਂ ਤੈਨੂੰ, ਮਾਰਨਾ ਨਹੀਂ ਆ ਅਸੀਂ ਪੁੱਤ ਤੈਨੂੰ, ਅਸੀਂ ਤੈਨੂੰ ਕਾਹਤੋਂ ਮਾਰਨਾ?
ਮਾਰਦੇ ਨਹੀਂ, ਮਾਰਦੇ ਨਹੀਂ ਤੈਨੂੰ। ਅਸੀਂ ਕਿਉਂ ਮਾਰਨਾ?
ਤੂੰ ਸਾਡਾ ਭਰਾ ਵਾ, ਠੀਕ ਆ? ਚਲੋ ਜਾਣੇ ਨਾ ਜਾਣੇ ਤੇਰੇ ਕੋਲ ਗਲਤੀਆਂ ਹੋਣ ਡੀਆਂ ਨੇ, ਆਪਾਂ ਤੈਨੂੰ ਸੁਧਾਰਨਾ ਵਾ।
ਹਾਂਜੀ, ਠੀਕ ਹੈ ਸਰ।
ਪਰ ਇਹਦਾ ਮਤਲਬ ਇਹ ਥੋੜਾ ਵਾ ਵੀ ਮਤਲਬ ਅਸੀਂ ਤੇਰਾ ਤੂੰ ਜੋ ਵੇਖ
ਹਾਂਜੀ ਸਰ, ਮੈਂ ਆਪਣੀ ਗਲਤੀ ਤੇ ਮਾਫੀ ਮੰਗਦਾ ਜੀ। ਮੈਂ ਗਲਤ ਕੰਮਾਂ ਦੇ ਲਾਉਂਦਿਆਂ ਲੋਕਾਂ ਦੇ ਧੀਆਂ ਪੁੱਤਾਂ ਨੂੰ, ਮੇਰੇ ਕੋਲ ਗਲਤੀ ਹੋ ਗਈ ਸੌ ਦੋ ਸੌ ਰੁਪਏ ਪਿੱਛੇ।
ਹਾਂ,
ਮੈਂ ਸੌ ਦੋ ਸੌ ਰੁਪਏ ਪਿੱਛੇ ਗਲਤ ਕੰਮ ਕੀਤਾ।
ਹੱਥ ਜੋੜ।
ਮਾਫੀ ਮੰਗਦਾ।
ਨਹੀਂ, ਮਾਫੀ ਸਾਡੇ ਕੋਲ ਨਹੀਂ ਮੰਗਣੀ ਤੂੰ।
ਮਾਫੀ ਮੰਗਦਾ ਸਾਰਿਆਂ ਕੋਲ ਜਿਹੜੇ ਵੀ ਵੀਡੀਓ ਵੇਖਣ ਦੇ, ਜਿਹੜੇ ਵੀਡੀਓ ਵੇਖਣਗੇ।
ਹੋਰ ਮੇਰੀ ਗੱਲ ਸੁਣ, ਜੇ ਤਾਂ ਤੂੰ ਸਹੀ ਸਹੀ ਤਰੀਕੇ ਨਾਲ ਬਚਣਾ, ਮੈਨੂੰ ਹੋਰ ਵੀ ਦੱਸ, ਸਾਡੇ ਪਿੰਡ ਦੇ ਵਿੱਚ ਖਜ਼ਾਨੇ ਕੋਟ ਦੇ ਵਿੱਚ ਹੋਰ ਕਿਹੜਾ ਕਿਹੜਾ ਪੀਂਦਾ ਵਾ? ਜਿਹੜਾ ਜਿਹੜਾ ਤੁਹਾਡੇ ਨਾਲ ਪੀਂਦਾ, ਮੈਨੂੰ ਬਸ ਉਹਦਾ ਨਾਂ ਦੱਸ ਦੇ।
ਸਰ, ਜਪਨੂਰ ਤੇ ਚਿੜੀ ਤੇ ਜਸ਼ਨ ਤੇ ਬਸ ਰੋਹਿਤ।
ਅੱਛਾ।
ਹਾਂਜੀ।
ਠੀਕ ਆ।
ਹਾਂਜੀ।
ਉਹ ਉਹ ਕਿਹੜੇ ਆਏ ਸੀ ਮੁੰਡੇ, ਉਹ ਉਹ- ਉਹਨੇ ਵੀ ਪੀਣਾ ਸੀ?
ਉਹ ਪੀਣਾ ਇਹ ਸਮਾਨ ਸਰ।
ਲੱਭੇ ਦਾ ਭਰਾ, ਉਹਦਾ ਭਰਾ ਜੋ ਉਹਦਾ
ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਯੋਧੇ ਦਾ।
ਹਾਂਜੀ ਸਰ।
Punjab ਸਰਕਾਰ ਦੇ ਵੱਲੋਂ ਜਿੱਥੇ ਨਸ਼ਾ ਤਸਕਰਾਂ ਤੇ ਐਕਸ਼ਨ ਲਗਾਤਾਰ ਜਾਰੀ ਹੈ, ਤੇ ਦੂਜੇ ਪਾਸੇ ਕਈ ਜਥੇਬੰਦੀਆਂ, ਕਈ ਸਿੰਘ ਵੀ ਹੁਣ ਉਹਨਾਂ ਨੇ ਕਮਰ ਕੱਸ ਲਈ ਹੈ ਤੇ ਨਸ਼ਾ ਤਸਕਰਾਂ ਨੂੰ ਆਪਣੇ ਪਿੰਡ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਤਾਂ ਮਾਮਲਾ ਗੁਰਦਾਸਪੁਰ ਦੇ ਕੋਟ ਖਜ਼ਾਨਾ ਪਿੰਡ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਦੇ ਮੁਖੀ ਦੇ ਵੱਲੋਂ ਜਿਹੜਾ ਹੈਗਾ ਪਿੰਡ ਦੇ ਵਿੱਚ ਜੋ ਹੈ ਨਸ਼ਾ ਤਸਕਰਾਂ ਨੂੰ ਫੜਿਆ ਗਿਆ। ਉਹਨਾਂ ਦੇ ਵੱਲੋਂ ਉਹਨਾਂ ਨੂੰ ਫੜ ਕੇ ਜਿਹੜਾ ਹੈਗਾ ਚੰਗਾ ਉਹਨਾਂ ਦਾ ਕਟਾਪਾ ਚਾੜਿਆ ਗਿਆ। ਤਾਂ ਦਵਿੰਦਰ ਸਿੰਘ, ਜਿਹੜੇ ਕਿ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਦੇ ਮੁਖੀ ਨੇ, ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਵੱਡੀ ਕਾਰਵਾਈ ਕੀਤੀ ਹੈ, ਕਿਉਂਕਿ ਬਾਹਰੋਂ ਆ ਕੇ ਨਸ਼ਾ ਤਸਕਰ ਕਿਸ ਤਰ੍ਹਾਂ ਨਸ਼ਾ ਲੈਂਦੇ ਸੀ ਜਾਂ ਨਸ਼ਾ ਕਰਨ ਵਾਲੇ ਮੁੰਡੇ ਬਾਹਰੋਂ ਜਿਹੜੇ ਆਉਂਦੇ ਸੀਗੇ, ਤਾਂ ਉਹਨਾਂ ਤੇ ਪੈਣੀ ਨਜ਼ਰ ਰੱਖੀ ਜਾ ਰਹੀ ਸੀ, ਜਿਸ ਤੋਂ ਬਾਅਦ ਪਹਿਰੀ ਕਰਦੀ ਪਹਿਰੇਦਾਰੀ ਕਰਦੇ ਹੋਏ ਉਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਜਿਹੜਾ ਹੈਗਾ ਫੜਿਆ ਗਿਆ। ਉਹਨਾਂ ਦੀ ਪ੍ਰੋਪਰ ਵੀਡੀਓ ਬਣਾਈ ਗਈ ਹੈ, ਜਿਹੜੀ ਕਿ ਹੁਣ ਵਾਇਰਲ ਵੀ ਹੋ ਰਹੀ ਆ। ਤਾਂ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਜਿੱਥੇ ਸਰਕਾਰ ਐਕਸ਼ਨ ਦੇ ਵਿੱਚ ਹੈ, ਤੇ ਦੂਜੇ ਪਾਸੇ ਕਈ ਹੁਣ ਜਥੇਬੰਦੀਆਂ ਜਾਂ ਫਿਰ ਕਈ ਸਿੰਘ, ਉਹਨਾਂ ਨੇ ਵੀ ਕਮਰ ਕੱਸ ਲਈ ਹੈ, ਕਿਉਂਕਿ ਇਸ ਪਿੰਡ ਦੇ ਵਿੱਚ ਨਸ਼ੇ ਦੇ ਕਾਰਨ ਮੌਤਾਂ ਹੋਈਆਂ ਨੇ। ਉਸ ਤੋਂ ਬਾਅਦ ਹੀ ਚੁਕੰਨੇ ਹੋਏ ਨੇ, ਪਿੰਡ ਵਾਲੇ ਵੀ ਚੁਕੰਨੇ ਹੋਏ ਨੇ ਤੇ ਨਾਲ ਹੀ ਸੇਵਾਦਾਰਾਂ ਦੇ ਵੱਲੋਂ ਅਸੀਂ ਕਹਿ ਸਕਦੇ ਹਾਂ ਤਾਂ ਸਿੰਘਾਂ ਦੇ ਵੱਲੋਂ ਵੀ ਕਮਰ ਕਸੀ ਗਈ ਹੈ ਤੇ ਉਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ। ਗੁਰਦਾਸਪੁਰ ਦੇ ਕੋਟ ਖਜ਼ਾਨਾ ਪਿੰਡ ਦੀ ਖਬਰ ਹੈ, ਜਿੱਥੇ ਕਿ ਨਸ਼ਾ ਤਸਕਰ ਸੀ ਜਿਹੜੇ ਬਾਹਰ ਆਉਂਦੇ ਸੀਗੇ, ਬਾਹਰੋਂ ਆ ਕੇ ਪਿੰਡ ਦੇ ਵਿੱਚ ਨਸ਼ਾ ਵੇਚਦੇ ਸੀ ਜਾਂ ਕਰਦੇ ਸੀ, ਉਹਨਾਂ ਨੂੰ ਫੜਿਆ ਗਿਆ ਤੇ ਚੰਗੀ ਉਹਨਾਂ ਦੀ ਰੇਲ ਜਿਹੜੀ ਹੈ ਬਣਾਈ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਅਸੀਂ ਪਿੰਡ ਦੇ ਮੰਦਿਰ ਦੇ ਵਿੱਚ ਜਿਹੜਾ ਵਾ ਮੌਜੂਦ ਹਾਂ ਔਰ ਮੇਰੇ ਨਾਲ ਪਿੰਡ ਦੇ ਮੋਤਬਰ ਸੱਜਣ, ਭੈਣ ਭਰਾ ਸਾਰੇ ਇਕੱਤਰ ਨੇ। ਆਪ ਸਭ ਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਪਿੰਡ ਵਿੱਚ ਬਹੁਤ ਵੱਡਾ ਘਾਟਾ ਝੱਲ ਚੁੱਕੇ ਸੀ। ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦਾ ਘਾਟਾ ਨਾ ਹੋਵੇ, ਇਸ ਕਰਕੇ ਅਸੀਂ ਜਾਗ ਰਹੇ ਹਾਂ ਭਾਈ ਹੁਣ, ਕਿਉਂਕਿ ਜੇ ਹੁਣ ਵੀ ਨਾ ਜਾਗੇ ਨਾ, ਬਹੁਤ ਦੇਰ ਹੋ ਜਾਏ, ਫਿਰ ਤਾਂ ਸਾਡਾ ਰੱਬ ਰਾਖਾ। ਇਸ ਕਰਕੇ ਮੈਂ ਚਾਹੁੰਦਾ ਕਿ ਇੱਧਰ ਤੇ ਮੋਰਚਾ ਸੀ ਰਿਹਾ ਰਾਤ ਸਾਂਭ, ਹਾਂਜੀ, ਪਰ ਇਹ ਇਕੱਲਿਆਂ ਸਾਡੇ ਸਿਰ 'ਤੇ ਨਹੀਂ, ਇਹ ਤੁਹਾਡੀ ਜ਼ਿੰਮੇਵਾਰੀ ਵੀ ਬਣਦੀ ਆ। ਪਿੰਡ ਦਾ ਚੜ੍ਹਦਾ ਪਾਸਾ, ਲਹਿੰਦਾ ਪਾਸਾ, ਇੱਧਰਲੇ ਬੰਨੇ, ਚਾਰੇ ਬੰਨੇ ਭੈਣ ਭਰਾ ਇਕੱਤਰ ਹੋ ਕੇ ਜਿਹੜਾ ਵਾ ਉਹ ਰਾਤ ਪਹਿਰੇਦਾਰੀ ਕਰੋ, ਕਿਉਂਕਿ ਵੈਸੇ ਵੀ ਦਸ ਗਿਆਰਾਂ ਵਜੇ ਤੱਕ ਤਾਂ ਅਸੀਂ ਵੀਰੇ ਜਾਗਦੇ ਰਹਿੰਦੇ ਹਾਂ ਸਾਰੇ ਹੀ, ਹੈ ਨਾ। ਪਰ ਇਹ ਆ ਕਿ ਟੱਚ 'ਚ ਰਹੀਏ, ਆਉਣ ਵਾਲੇ ਸਮੇਂ 'ਚ ਵਿਉਂਤਬੰਦੀ ਕਰ ਦਈਏ। ਹੁਣੇ ਵੀ ਤਿੰਨ ਚਾਰ ਮੋਟਰਸਾਈਕਲ ਲੰਘੇ ਇੱਥੇ ਅਲੱਗ-ਅਲੱਗ ਬੰਦਿਆਂ ਦੇ, ਅਤੇ ਆਪਾਂ ਉਹਨਾਂ ਨੂੰ ਬੜੇ ਪਿਆਰ ਨਾਲ ਉਹਨਾਂ ਦੀ ਪੁੱਛਗਿੱਛ ਵੀ ਕੀਤੀ ਹੈ ਉਹਨਾਂ ਦੀ। ਆਉਣ ਵਾਲੇ ਸਮੇਂ 'ਚ ਕਰਾਂਗੇ, ਜੇ ਸਾਨੂੰ ਕੋਈ ਸ਼ੱਕੀ ਜਾਪਿਆ ਤੇ ਨਾਲ ਹੀ ਆਪਾਂ ਜਿਹੜਾ ਵਾ ਉਹ ਖੰਡਾ ਖੜਕਾ ਦੇਣਾ ਜੇ ਲੋੜ ਪਈ ਤੇ।
ਕਾਨੂੰਨ ਨੂੰ ਆਪਾਂ ਹੱਥ 'ਚ ਨਹੀਂ ਲੈਣਾ, ਪਰ ਫਿਰ ਵੀ ਜੇ ਲੋੜ ਪਈ ਤੇ ਉਹਨਾਂ ਦੀ ਬਣਦੀ ਉਹਨਾਂ ਦੀ ਜਿਹੜੀ ਆ ਉਹ ਮਲਾਈ ਲਾਹ ਕੇ ਤੇ ਫਿਰ ਆਪਾਂ ਜ਼ਰੂਰ ਪ੍ਰਸ਼ਾਸਨ ਤੱਕ ਵੀ ਪਹੁੰਚਾਵਾਂਗੇ। ਸੋ ਕਾਫੀ ਹੱਦ ਤੱਕ ਜਿਹੜਾ ਵਾ ਮੇਰੇ ਖਿਆਲ ਨਾਲ ਮੈਨੂੰ ਸਹਿਯੋਗ ਮਿਲਿਆ ਭੈਣ ਭਰਾਵਾਂ ਦਾ। ਤੁਸੀਂ ਵੀ ਆਪਣੇ ਬੰਨੇ ਸ਼ੁਰੂਆਤ ਕਰੋ। ਜੇ ਤੁਹਾਨੂੰ ਪਿੰਡ ਨਾਲ ਪਿਆਰ ਆ, ਭਾਈਚਾਰਕ ਸਾਂਝ ਨਾਲ ਪਿਆਰ ਆ, ਤੇ ਸੱਜਣਾ ਆਪਣੇ ਨਿੱਜੀ ਇੱਕ ਦੂਜੇ ਦੇ ਮਫਾਦ ਮਿਟਾ ਕੇ ਰਾਜਨੀਤੀਆਂ ਤੋਂ ਉੱਤੇ ਉੱਠ ਕੇ ਆਪਣੇ ਪਿੰਡ ਦੀ ਸੇਵਾ ਕਰਨ ਵਾਸਤੇ ਜੇ ਰਾਤ ਢਾਈ ਢਾਈ ਵਜੇ, ਜਦੋਂ ਮੈਨੂੰ ਪਤਾ ਵਾ ਕਿ ਵੋਟਾਂ ਹੀ ਸਰਪੰਚੀ ਦੀਆਂ, ਤੇ ਉਦੋਂ ਰਾਤ ਢਾਈ ਢਾਈ ਤਿੰਨ ਤਿੰਨ ਵਜੇ ਤੱਕ ਵੀ ਮੇਰੇ ਭਰਾ ਕਈ ਇੱਥੇ ਮੈਨੂੰ ਮੈਂ ਵੇਖੇ ਨੇ ਨਜ਼ਰ ਆਉਂਦੇ ਸੀ ਵੋਟਾਂ ਇਕੱਠੀਆਂ ਕਰਨ ਵਾਸਤੇ। ਪਰ ਇਹ ਵੀ ਅੱਜ ਜਿਹੜੀਆਂ ਨਾ ਇਹ ਸਾਡੀ ਪਨੀਰੀ ਆ, ਬਚਾ ਲਈਏ। ਜੇ ਅੱਜ ਆਪ ਵੀ ਰਾਤਾਂ ਦੋ ਕੱਟ ਲਾਂਗੇ ਕੁਝ ਸਮੇਂ ਬਾਅਦ ਤੇ ਕੁਛ ਨਹੀਂ ਹੋ ਚੱਲਿਆ। ਆਪਾਂ ਵਾਰੋ ਵਾਰੀ ਵਾਰੀਆਂ ਬੰਨ੍ਹ ਲਈਏ ਭਾਈ, ਤੇ ਪਿੰਡਾਂ ਦੇ ਵਿੱਚ ਇਹ ਪਹਿਰੇ ਬਰਕਰਾਰ ਰੱਖੀਏ ਤੇ ਤਾਂ ਹੀ ਜਾ ਕੇ ਸਾਡੇ ਪਿੰਡ ਦਾ ਬਚਾਅ ਹੋਣਾ। ਕਿਉਂਕਿ ਜੇ ਸਾਡਾ ਪਿੰਡ ਮਿਸਾਲ ਬਣ ਗਿਆ, ਦਸਾਂ ਪਿੰਡ ਆਪਣੇ ਆਪ ਹੀ ਸੁਧਰ ਜਾਣੇ ਆ, ਇਸੇ ਤਰ੍ਹਾਂ ਪੰਜਾਬ ਸੁਧਰ ਜਾਣਾ। ਸੋ ਮੈਂ ਆਸ ਕਰਦਾ ਕਿ ਕੱਲ੍ਹ ਸਾਰੇ ਪਿੰਡ ਦੇ ਪਰਲੇ ਬੰਨੇ ਸਾਰੇ ਭੈਣ ਭਰਾ ਇਸੇ ਤਰ੍ਹਾਂ ਹੀ ਪਹਿਰੇਦਾਰੀਆਂ ਕਰਕੇ ਵੀਡੀਓ ਬਣਾ ਕੇ ਜਿਹੜੀਆਂ ਵਾ ਉਹ ਗਰੁੱਪ ਦੇ ਵਿੱਚ ਪਾਉਣਗੇ, ਤਾਂ ਮੇਰੇ ਖਿਆਲ ਨਾਲ ਮੈਨੂੰ ਖੁਸ਼ੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।